ਅੱਜ ਆਪਾਂ ਕਰਦੇ ਹਾਂ ਗੱਲ ਇੰਸਟਾਗ੍ਰਾਮ ਤੇ ਨਾ, ਕੱਲ੍ਹ ਪਰਸੋਂ ਦੀ ਬੜੀ ਇੱਕ ਲੜਾਈ ਚੱਲੀ। ਉਹ ਮੁੰਡੇ ਦਾ ਮੈਨੂੰ ਨਾਂ ਭੁੱਲ ਗਿਆ। ਉਹ ਬੜੀਆਂ ਸ਼ੇਰੋ ਸ਼ਾਇਰੀਆਂ ਜਿਹੀਆਂ ਕਰਦਾ ਤੇ ਗਾਲਾਂ ਬੜੀਆਂ ਕੱਢਦਾ ਇੰਸਟਾਗ੍ਰਾਮ ਤੇ। ਤੇ ਇੱਕ ਉਹਦਾ ਮੂੰਹ ਉਹੋ ਜਿਹਾ ਤੇ ਇੱਕ ਉਹਦਾ ਧੜ ਉਹੋ ਜਿਹਾ। ਤੇ ਅਖੀਰ ਦੀ ਬਾਕੀ ਨਾ ਉਹਨੇ ਜੋ ਵੀ ਕਰਾਉਣਾ ਸੀ ਉਹ ਆਪਦਾ ਕਰਾ ਕੇ ਹਟਿਆ। ਤੁਸੀਂ ਇੱਕ ਵੇਖੋ, ਮੈਨੂੰ ਤਾਂ ਇੱਕ ਨਹੀਂ ਸਮਝ ਲੱਗਦੀ ਵੀ ਜੇ ਤੁਹਾਡੇ 'ਚ ਰੱਬ ਨੇ ਤੁਹਾਨੂੰ ਕਲਾ ਦਿੱਤੀ ਕੋਈ ਸ਼ੇਰੋ ਸ਼ਾਇਰੀ ਦੀ, ਕੋਈ ਸ਼ੇਰੋ ਸ਼ਾਇਰੀ ਚੰਗੀ ਲਿਖੋ, ਕੋਈ ਮਾਵਾਂ ਭੈਣਾਂ ਦੇ ਸ਼ੇਰੋ ਸ਼ਾਇਰੀ ਲਿਖੋ, ਕੋਈ ਮਾਂ ਮ- ਮਾਂ ਪੁੱਤਰ ਤੇ ਲਿਖੋ, ਕੋਈ ਪਿਓ ਪਿਓ ਧੀ ਤੇ ਲਿਖੋ ਸ਼ੇਰੋ ਸ਼ਾਇਰੀ ਵੀ ਚੰਗੀ, ਜਿਹਦੇ ਨਾਲ ਜਿਹੜੀ ਚੰਗੀ ਸੇਧ ਦੇਵੇ ਲੋਕਾਂ ਨੂੰ। ਤੇ ਤੁਸੀਂ ਸ਼ੇਰੋ ਸ਼ਾਇਰੀ ਦਿੰਦੇ ਜੇ ਗੈਂਗਸਟਰਾਂ ਵਾਲੀ, ਮਾਰ ਦਿਆਂਗੇ, ਰੱਖ ਲਾਂਗੇ, ਨੱਪ ਲਾਂਗੇ, ਛੱਡ ਲਾਂਗੇ, ਮੇਰੇ ਪਿੰਡ ਆ ਜੀ, ਮੇਰੇ ਪਿੰਡ ਚਲਾ ਜੀ, ਮੈਂ ਪਿੰਡ ਬੈਠਾ ਜੀ। ਆਹ ਤੁਹਾਡੀ ਸ਼ੇਰੋ ਸ਼ਾਇਰੀ। ਤੇ ਅਖੀਰ ਦੇ ਬਾਕੀ ਜੁੱਤੀਆਂ ਖਾਧੀਆਂ, ਜੁੱਤੀਆਂ ਖਾਧੀਆਂ। ਤੇ ਕਾਹਦੀ ਯਾਰ ਤੁਹਾਡੀ ਇਹ ਕਾਹਦੀਆਂ ਵੀਡੀਓ ਪਾਉਣ ਨੇ ਤੁਹਾਡੀਆਂ? ਕੰਟਰੋਵਰਸੀ ਵਿੱਚ ਤੁਸੀਂ ਲੈਣ। ਅੱਗੇ ਸਿੱਧੂ ਮੂਸੇਵਾਲਾ ਵੀ ਇਸੇ ਚੀਜ਼ 'ਚ ਮਰਿਆ। ਜੇ ਆਪਾਂ ਅੱਜ ਕਹਿ ਦਈਏ ਨਾ ਵੀ ਕਸੂਰ ਕਸੂਰ ਉਹ ਵੀ ਕੰਟਰੋਵਰਸੀ ਕਰਦਾ ਸੀ ਸਿੱਧੂ ਮੂਸੇਵਾਲਾ ਵੀ। ਇਸ ਤਰ੍ਹਾਂ ਜਦੋਂ ਇੱਕ ਦੂਜੇ ਨੂੰ ਕੰਟਰੋਵਰਸੀ ਕਰਦੇ ਨੇ, ਉਦੋਂ ਫਿਰ ਵਿੱਚ ਇਹ ਬੰਦੇ ਹਿੱਸਾ ਲੈਣ ਲੱਗ ਪੈਂਦੇ ਨੇ। ਜਦੋਂ ਹਿੱਸਾ ਲੈਣ ਲੱਗ ਪੈਂਦੇ ਨੇ, ਫਿਰ ਉਦੋਂ ਸਮਝੋ ਗੱਲ ਵਿਗੜ ਗਈ। ਤੇ ਬਾਈ ਇਹ ਕੰਮ ਨਹੀਂ ਕਰਨੇ ਚਾਹੀਦੇ। ਜੇ ਤੁਸੀਂ ਵੀਡੀਓ ਪਾਉਣੀ, ਸਰਕਾਰਾਂ ਦੇ ਸਿਸਟਮ ਦੇ ਬਰਖਲਾਫ ਪਾਓ, ਕਈ ਚੀਜ਼ਾਂ ਨੇ ਤੁਸੀਂ ਉਹਦੇ ਬਰਖਲਾਫ ਪਾਓ। ਸਰਕਾਰਾਂ ਗਲਤ ਕੰਮ ਕਰਦੀਆਂ ਨੇ, ਵਿਕਾਸ ਨਹੀਂ ਮਿਲਦਾ ਪਿਆ ਲੋਕਾਂ ਨੂੰ, ਨੌਕਰੀ ਨਹੀਂ ਮਿਲਦੀ ਪਈ, ਦੁਨੀਆ ਦਾ ਬੁਰਾ ਹਾਲ ਹੋਇਆ ਪਿਆ, ਸੜਕਾਂ ਟੁੱਟੀਆਂ ਪਈਆਂ ਨੇ, ਕੰਮ ਮਿਲਦਾ ਕੋਈ ਨਹੀਂ, ਉਹ ਸਰਕਾਰ ਨੂੰ ਜਗਾਓ। ਇਹ ਥੋੜ੍ਹਾ ਤੁਸੀਂ ਆਪ 'ਚ ਪਤੰਦਰ ਇੱਕ ਦੂਜੇ ਨੂੰ ਕੰਟਰੋਵਰਸੀ ਕਰੀ ਜਾਂਦੇ ਜੇ ਵੀ ਆ ਜਾ ਘਰੇ ਤੂੰ, ਦੂਜਾ ਤੂੰ ਆ ਜਾ ਘਰੇ, ਅੱਜ ਮੈਂ ਘਰੇ ਆ। ਤੇ ਫਿਰ ਉਹ ਘਰੇ ਪਹੁੰਚ ਗਏ ਨੇ, ਉਹਨਾਂ ਘਰੇ ਜਾ ਕੇ ਤੇ ਚੰਗਾ ਛਾਂਗਿਆ। ਉਹਦੇ ਵਿੱਚ ਕੀ ਦੋ ਮੁੰਡੇ ਹੁਣ ਮਾਰੇ ਗਏ, ਇੱਕ ਮੁੰਡਾ ਮੇਰਾ, ਇੱਕ ਦੋ ਮਾਰੇ ਗਏ ਨੇ। ਟਰੱਕ ਪਹੁੰਚ ਗਿਆ, ਗੱਡੀ ਗੁੱਡੀ ਵੇਖਾਂ। ਹੁਣ ਅਹ, ਸ਼ਹਿਜ਼ਾਦ ਭੱਟੀ ਦਿੰਦਾ ਪਿਆ ਸੀ ਧਮਕੀ ਇੱਕ ਨੂੰ ਕਿ ਤੁਸੀਂ ਇਹਨੂੰ ਮਾਰਿਆ ਤੇ ਤੁਸੀਂ ਤਗੜੇ ਹੋ ਜਾਓ। ਕਿ ਇਹਨਾਂ ਗੱਲਾਂ 'ਚ ਬਾਈ ਕੁਛ ਨਹੀਂ, ਕੁਛ ਨਹੀਂ ਪਿਆ ਇਹਨਾਂ ਗੱਲਾਂ 'ਚ। ਜੇ ਕਿਸੇ ਨੂੰ ਕਿਸੇ ਦੇ ਕਹਿਣ ਤੇ ਮਾਰ ਦਿੱਤਾ ਤੇ ਫਸਣਾ ਉਹਨੇ ਜਿਹਦੇ ਕਹਿਣ ਤੇ ਕਿਸੇ ਨੇ ਮਾਰ ਦਿੱਤਾ। ਇਹ ਵੇਖ ਲਓ ਵੀ ਜੇਲ੍ਹ ਕਿਹੜੀ 'ਚ ਜਾਣਾ।
ਇਹ ਕੰਟਰੋਵਰਸੀਆਂ ਜਿਹੜੀਆਂ ਕਰਨੀਆਂ ਨਾ, ਪਰ ਬਾਕੀ ਵਾਕਈ ਲੋਕਾਂ ਦੀ ਗੱਲ ਵੱਖਰੀ ਸੀ। ਲੰਗਾ ਲੂਲਾ ਹੁਣ ਕਈ ਗੁੱਸਾ ਕਰ ਜਾਂਦੇ ਨੇ ਵਿੱਚ, ਉਹਦੀ ਇੱਕ ਰਗ ਵੱਖਰੀ ਹੁੰਦੀ, ਵਾਕਈ ਇੱਕ ਰਗ ਵੱਖਰੀ ਹੁੰਦੀ। ਮੈਂ ਅੱਗੇ ਵੀ ਵੇਖਿਆ ਵੇਖਿਆ ਇਹਨੂੰ ਟੇਢਾ ਜਿਹਾ ਇੱਕ ਤਾਂ ਹੋਵੇ ਨਾ ਬੰਦਾ ਹੋਵੇ ਪੂਰਾ, ਤੇ ਕਿਸੇ ਪਾਸੋਂ ਕਿਸੇ ਪਾਸੋਂ ਬੰਦਾ ਵੀ ਪੂਰਾ ਨਹੀਂ ਹੈਗਾ। ਚਲੋ ਰੱਬ ਨੇ ਇਹ ਜਿਹੇ ਬੰਦੇ ਨੂੰ ਦਿਮਾਗ ਜ਼ਰੂਰ ਰੱਬ ਦੇ ਦਿੰਦਾ ਇੱਦਾਂ ਦੀਆਂ ਚੀਜ਼ਾਂ ਦਾ, ਪਰ ਇਹ ਜੇ ਇਹ ਜਿਹੇ ਬੰਦਿਆਂ ਨੂੰ ਇਹ ਬੋਲਣ ਦਾ ਰੱਬ ਤਰੀਕਾ ਨਹੀਂ ਦਿੰਦਾ ਵੀ ਤੁਸੀਂ ਬੋਲਣਾ ਕਿਵੇਂ ਆ। ਕਮ ਸੇ ਕਮ ਇਨਸਾਨ ਨੂੰ ਬੋਲਣਾ ਬੜਾ ਜ਼ਰੂਰੀ। ਬੜੇ ਤੁਸੀਂ ਕਿਸੇ ਲੀਡਰ ਦੇ ਵੀਡੀਓ ਵੀ ਪਾਉਣੀ ਹੈ ਜਾਂ ਕਿਸੇ ਦੇ ਪਾਉਣੀ ਤੇ ਕਿਸੇ ਤਰੀਕੇ ਨਾਲ ਪਾਓ, ਸੋਚ ਸਮਝ ਕੇ ਪਾਓ ਵੀ ਅਗਲੇ ਦੀ ਬੇਇੱਜ਼ਤੀ ਨਾ ਹੋਵੇ, ਅਗਲੇ ਦੀ ਹੱਤਿਆ ਨਾ, ਮਤਲਬ ਥੂ ਥੂ ਨਾ ਹੋਵੇ। ਹੁਣ ਮੈਂ ਸੁਣਦਾ ਪਿਆ ਸੀ ਵੀ ਇਹ ਪਤਾ ਨਹੀਂ ਉਹ ਬੰਦੇ ਕਿਵੇਂ ਸੀ, ਇੱਕ ਮੁੰਡਾ ਮਾਰਿਆ ਗਿਆ ਉਹਨਾਂ ਚੋਂ, ਹੁਣ ਇਹ ਨਹੀਂ ਪਤਾ ਸੱਚ ਆ ਕਿ ਝੂਠ ਆ। ਤੇ ਜਿਹੜੇ ਦੂਜੇ ਨੇ ਉਹ ਹੁਣ ਪਰਚਾ ਹੋ ਜਾਏਗਾ, ਦੂਜੇ ਉਂਝ ਡਰਦੇ ਭੱਜੇ ਫਿਰਨਗੇ, ਜਿਹੜੇ ਹੋਰ ਮੁੰਡੇ ਗੈਂਗਸਟਰ ਨੇ ਉਹਨਾਂ ਦੇ ਮਗਰ ਲੱਗ ਜਾਣਗੇ। ਤੇ ਉਹ ਗੱਲ ਵਧੀ ਘਟੀ ਤਾਂ ਨਾ ਨਾ ਵਧੀ ਨਾ। ਤੇ ਕੀ ਉਹ ਤੂੰ ਸ਼ੇਰੋ ਸ਼ਾਇਰੀ ਜੋ ਟੰਡੀਆਂ ਲੈਣੀਆਂ ਨੇ ਅੱਗੇ ਇਹੋ ਹੀ ਹੁੰਦਾ। ਸਿੱਧੂ ਮੂਸੇਵਾਲੇ ਨਾਲ ਹੋਇਆ, ਜਿਹੜਾ ਬੱਬੂ ਮਾਨ ਉਹ ਵੀ ਇਹੋ ਕੰਮ ਹੀ ਕਰਦਾ ਸੀ, ਕੰਟਰੋਵਰਸੀ ਤੇ ਉਹ ਵੀ ਕਰਦਾ ਸੀ। ਉਹ ਜਿਹੜੀ ਉਹ ਕੁੜੀ ਹੈ ਜਿਹਦੇ ਨਾਲ ਉਹ ਧਮਕ ਬੇਸ ਵਾਲਾ ਗਿਆ ਸੀ, ਤੇ ਉਹ ਧਮਕ ਬੇਸ ਵਾਲੇ ਤੋਂ ਕੰਟਰੋਵਰਸੀ ਕਰਾਉਂਦੇ ਸੀ। ਉਹ ਮੰਨਿਆ ਵੀ ਮੇਰੇ ਤੋਂ ਕੰਟਰੋਵਰਸੀ ਕਰਾਉਂਦੇ ਸੀ, ਤੇ ਉਹ ਕੰਟਰੋਵਰਸੀ ਕਰਾਉਣ ਦੇ ਵਿੱਚ ਉਹ ਜਿਹੜਾ ਧਮਕ ਬੇਸ ਵਾਲਾ ਉਹ ਵੀ ਉਹ ਧੱਕੇ ਖਾਂਦਾ ਫਿਰਦਾ, ਉਹ ਮੁੜ ਕੇ ਉਹਨਾਂ ਨੇ ਪੁੱਛਿਆ ਹੀ ਨਹੀਂ। ਤੇ ਇਹ ਜਿਹੜੇ ਤੁਹਾਡੇ ਮਗਰ ਤੁਹਾਨੂੰ ਪੰਪ ਦੇਣ ਵਾਲੇ ਨਾ ਧਮਕ ਬੇਸ ਵਾਲੇ, ਜਿਵੇਂ ਜਿਵੇਂ ਮਗਰ ਆ, ਤੇ ਇਹ ਪੰਪ ਪੰਪ ਦੇਣ ਵਾਲੇ ਮੁੜ ਕੇ ਖਲੋਂਦੇ ਨਹੀਂ ਹੁੰਦੇ। ਹੁਣ ਤੂੰ ਕਟੀਚਾਂ ਮਰੀਚਾਂ, ਤੇਰੇ ਜੁੰਡੇ ਪਟੀਚੇ, ਤੇਰੀ ਪੱਗ ਲੱਥੀ, ਹੁਣ ਤੂੰ ਉਹੀ ਮਾਫੀ ਮੰਗ ਕੇ ਮੁੜ ਕੇ ਵੀਡੀਓ ਪਾਈ ਜਾਂਦਾ, ਉਹੀ ਵੀਡੀਓ ਪਾਈ ਜਾਂਦਾ। ਫਿਰ ਜਾਂ ਤਾਂ ਮਾਫੀ ਨਾ ਮੰਗ ਤੇ ਵੀਡੀਓ ਨਾ ਪਾ, ਇੱਕੀ ਦੀ ਇਕੱਤੀ ਪਾ ਫਿਰ ਉਹਨਾਂ ਨੂੰ। ਤੇ ਇਹਦੇ ਵਿੱਚ ਜਿਹੜੇ ਆਪਾਂ ਜਿੰਨੇ ਵੀ ਯੂਟਿਊਬਰ ਆ ਨਾ, ਜੇ ਇੱਦਾਂ ਦੀਆਂ ਗੱਲਾਂ ਕਰਨੇ, ਇੱਕ ਨੂੰ ਛਿੱਤਰ ਪੈਂਦੇ ਨੇ ਤੇ ਬੇਇੱਜ਼ਤੀ ਹੁੰਦੀ ਤੇ ਉਹਦੇ ਵਿੱਚ ਬਈ ਕੱਲ੍ਹ ਨੂੰ ਵਾਲਾ ਦੂਜੇ ਦੇ ਵੀ ਗੱਲ ਪੈ ਜਾਂਦਾ। ਅਸੀਂ ਵੀ ਕੋਈ ਵੀਡੀਓ ਪਾਵਾਂਗੇ, ਸਾਡੇ ਵੀ ਸਾਨੂੰ ਵੀ ਉਨੀ ਕੀ ਕਰਨਗੇ। ਪਰ ਇੱਦਾਂ ਦੀਆਂ ਤੁਸੀਂ ਗੱਲਾਂ ਕਰੋ ਹੀ ਨਾ, ਇੱਦਾਂ ਦੀਆਂ ਗੱਲਾਂ ਤੁਸੀਂ ਕਰੋ ਹੀ ਨਾ। ਤੁਸੀਂ ਉਹ ਗੱਲਾਂ ਕਰੋ ਜਿਵੇਂ ਅੱਜ ਹੁਣ ਪਾਣੀ ਆਇਆ, ਕੀਰਤ ਕੀਰਤ ਉਹ ਕਲਾਕਾਰ ਏ, ਉਹ ਪੈਸੇ ਵੰਡਦਾ ਫਿਰਦਾ, ਉਹਦੀ ਸ਼ੋਭਾ ਗਾਓ ਵੀ ਬਹੁਤ ਚੰਗਾ ਕਰਦਾ ਪਿਆ, ਵੀ ਮਾਵਾਂ ਭੈਣਾਂ ਨੂੰ ਪੈਸੇ ਦੇ ਕੇ ਜਾਂਦਾ ਵਾ, ਬਜ਼ੁਰਗ ਮਾਤਾ ਨੂੰ। ਕਈਆਂ ਭੈਣਾਂ ਦੇ ਵਿਆਹ ਹੋਣੇ, ਕੁੜੀ ਦਾ ਵਿਆਹ ਦਾ ਸੀ, ਤੇ ਉਹਨੇ ਆ ਵੀ ਇੱਕ ਨੇ ਕਿਹਾ ਵੀ ਮੈਂ ਗੱਡੀ ਦਿਆਂਗਾ ਤੈਨੂੰ, ਉਹਨੇ ਦੂਜੇ ਨੇ ਵੀ ਤੂੰ ਵਿਆਹ ਰੱਖ ਪੰਜ ਲੱਖ ਤੇਰੇ ਮੈਂ ਤੇਰੇ ਅਕਾਊਂਟ 'ਚ ਪਵਾ ਦਿਆਂਗਾ। ਵੇਖਾ ਸਵਾਦ ਆ ਗਿਆ ਨਾ ਕੰਮ ਦਾ। ਇਹਨੂੰ ਆਂਹਦੇ ਨੇ ਸਰਦਾਰੀ ਦੇ, ਇਹਨੂੰ ਆਂਹਦੇ ਨੇ ਸਹੀ ਕੰਮ। ਤੇ ਜਿਹੜੇ ਆ ਤੁਸੀਂ ਕਰਦੇ ਨਾ ਬਈ ਇਹ ਤੁਸੀਂ ਮਕਾਲ ਬਣਾਉਣਾ, ਇਹਦਾ ਸਾਡੇ ਜਿਹੜੇ ਅਫਸਰ ਸਾਹਿਬਾਨ ਨੇ ਪੰਜਾਬ ਪੁਲਿਸ ਦੇ, ਉਹਨਾਂ ਨੂੰ ਬੇਨਤੀ ਵੀ ਜਿਹੜੇ ਇਹ ਕੰਟਰੋਵਰਸੀ ਕਰਕੇ ਵੀਡੀਓ ਪਾਉਂਦੇ ਨਾ, ਇਹਨਾਂ ਦੀ ਇਹਨਾਂ ਦੇ ਤੁਸੀਂ ਪਰਚੇ ਕੱਟੋ, ਪਰਚੇ ਕੱਟ ਕੇ ਤੇ ਇਹਨਾਂ ਨੂੰ ਜੇਲ੍ਹ 'ਚ ਦਿਓ, ਇਹਨਾਂ ਨੂੰ ਪਤਾ ਲੱਗੇ ਵੀ ਕੰਟਰੋਵਰਸੀ ਚੀਜ਼ ਕਿਉਂ। ਹੁਣ ਇਹ ਕੰਟਰੋਵਰਸੀ ਦੀ ਮਕਾਲ ਬਣਾਈ ਹੈ।
ਤੇ ਕੰਟਰੋਵਰਸੀ ਨੇ ਉਹ ਜੇ ਕੋਈ ਮੁੰਡਾ ਮਰਿਆ ਤੇ ਉਹ ਇਸੇ ਕਰਕੇ ਮਰਿਆ। ਸੋ ਇਹ ਗੱਲ ਆ, ਇਹ ਚੀਜ਼ਾਂ ਜਿਹੜੇ ਬੰਦੇ ਕੋਲੇ ਦਿਮਾਗ ਨਾ ਬਈ, ਇਹ ਨਾ ਕਰਿਆ ਕਰੋ। ਇਹ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਜਿਹੜੇ ਯੂਟਿਊਬਰ ਆਪਾਂ ਵੀਡੀਓ ਪਾਉਣ ਵਾਲੇ। ਚਲੋ ਅਸੀਂ ਪਾਉਣੇ ਮਾੜੀਆਂ ਚੰਗੀਆਂ, ਤੁਹਾਨੂੰ ਤਾਂ ਪੈਸੇ ਆਉਂਦੇ ਹੋਣਗੇ, ਸਾਨੂੰ ਤਾਂ ਕੋਈ ਪੈਸਾ ਵੀ ਕੋਈ ਨਹੀਂ ਆਉਂਦਾ, ਸਾਨੂੰ ਤਾਂ ਕੋਈ ਪੈਸਾ ਵੀ ਨਹੀਂ ਮੇਰੇ ਵੀਰ ਆਉਂਦਾ, ਠੀਕ ਹੈ ਕਿ ਨਹੀਂ? ਕਿ ਅਸੀਂ ਅਸੀਂ ਬਿਲਕੁਲ ਹੀ ਨਹੀਂ ਪਾਉਂਦੇ ਕਿਸੇ ਦੇ, ਕਿਸੇ ਨੂੰ ਇੱਦਾਂ ਦੀ ਗਾਲ ਕੱਢ ਕੇ ਜਾਂ ਤੇਰੀ ਮਾਂ ਨੂੰ ਹੀ, ਤੇਰੀ ਭੈਣ ਨੂੰ ਹੀ, ਇਹ ਗਾਲਾਂ ਕੱਢਣੀਆਂ ਕੋਈ ਚੰਗੀ ਗੱਲ ਨਹੀਂ ਹੈਗੀ, ਬਿਲਕੁਲ ਚੰਗੀ ਗੱਲ ਨਹੀਂ ਹੈਗੀ। ਤੇ ਨਾ ਹੀ ਇਹ ਗਾਲਾਂ ਕੱਢਿਆ ਕਰੋ, ਠੀਕ ਹੈ। ਗੁੱਸਾ ਲੱਗਣਾ ਕਈਆਂ ਨੂੰ, ਕਈਆਂ ਨੇ ਕਮੈਂਟਾਂ ਦੇ ਵਿੱਚ ਮੈਨੂੰ ਪਹਿਲਾਂ, ਬਾਕੀ ਚਲੋ ਕਈ ਜਣ ਕਮੈਂਟਾਂ ਦੇ ਵਿੱਚ ਆਪਾਂ ਨਹੀਂ ਕਦੇ ਕਿਸੇ ਦਾ ਗੁੱਸਾ ਕੀਤਾ, ਕਿ ਉਹ ਸੋਚ ਹੁੰਦੀ ਆਪੋ ਆਪਣੇ ਬੰਦਿਆਂ ਦੀ। ਅਸੀਂ ਗਲਤ ਕਿਸੇ ਨੂੰ ਬੋਲਦੇ ਨਹੀਂ, ਕਿਸੇ ਨੂੰ ਵੀ। ਕਮੈਂਟਾਂ ਦੇ ਵਿੱਚ ਜਿਹੜੇ ਬੰਦੇ ਨੂੰ ਸੋਚ ਹੁੰਦੀ ਕਿ ਪੰਪ ਦੇਣ ਵਾਲੇ ਹੁੰਦੇ ਨੇ, ਜਿਵੇਂ ਪ੍ਰਧਾਨ ਮੰਤਰੀ ਬਾਜੇਗਾ ਸੀ, ਉਹਨੂੰ ਲੋਕਾਂ ਨੇ ਪੰਪ ਦੇ ਦੇ ਕੇ ਸ਼ਾਵਾ ਪ੍ਰਧਾਨ ਮੰਤਰੀ, ਬੱਲੇ ਪ੍ਰਧਾਨ ਮੰਤਰੀ, ਲੈ ਉਹ ਧੱਕਿਆ ਪਏ ਜੇਲ੍ਹ ਦੇ ਵਿੱਚ, ਜਦੋਂ ਬਾਹਰ ਆਵੇਗਾ ਵੇਖੀ ਜਾਏਗੀ। ਕਟੀਜ ਕਟੀਜ ਕੇ ਪੁਲਿਸ ਨੇ ਕੁੱਟ ਕੁੱਟ ਕੇ ਉਹਨਾਂ ਦੇ ਲਾਂਬੂ ਲਾ ਦੇਣੇ ਨੇ। ਅੱਧੋ ਜ਼ਿਆਦੀ ਉਮਰ ਉਹ ਛਿੱਤਰ ਖਾ ਕੇ ਗਈ ਬਜਾਣੀ, ਅੱਧੋ ਜ਼ਿਆਦੀ ਉਮਰ ਕੁੱਟ ਖਾ ਕੇ ਬੰਦੇ ਦੀ ਚਲੀ ਜਾਣੀ। ਸੋ ਇਹ ਗੱਲ ਆ, ਪੰਪ ਦੇਣ ਵਾਲਾ ਦਾ ਭਰਾਓ ਕੁਛ ਨਹੀਂ ਜਾਂਦਾ ਹੁੰਦਾ। ਆਪਦਾ ਸੋਚਿਆ ਕਰੋ, ਜਿਹੜੇ ਆਪਾਂ ਯੂਟਿਊਬ 'ਤੇ ਵੀਡੀਓ ਪਾਉਣ ਵਾਲੇ, ਆਪਾਂ ਕਿਸੇ ਤੇ ਵੀ ਲਾ ਕੇ ਨਹੀਂ ਪਾਉਣੀ। ਜਿਹੜੀ ਕਮਾਈ ਕਰਦੇ ਹੋ ਤੁਸੀਂ, ਕਮਾਈ ਦੀ ਖਾਤਰ ਹੀ ਕਰਦੇ ਹੋ। ਚਲੋ ਮੈਨੂੰ ਤਾਂ ਕੋਈ ਪੈਸਾ ਨਹੀਂ ਆਉਂਦਾ, ਨਾ ਫੇਸਬੁੱਕ ਤੋਂ, ਨਾ ਇੰਸਟਾਗ੍ਰਾਮ ਤੋਂ, ਨਾ ਯੂਟਿਊਬ ਤੋਂ, ਨਾ ਕਿਤੋਂ। ਤੇ ਆਪਾਂ ਤਾਂ ਵੀ ਨਹੀਂ ਕੰਟਰੋਵਰਸੀ ਕਿਸੇ ਨਾਲ ਕਰਦੇ। ਕਰਨੀ ਆਉਂਦੀ ਸਾਨੂੰ, ਇਹ ਨਹੀਂ ਗੱਲ ਵੀ ਮੈਨੂੰ ਨਹੀਂ ਕੰਟਰੋਵਰਸੀ ਕਰਨੀ ਆਉਂਦੀ ਬਹੁਤ, ਪਰਨਾ ਬੜਿਆਂ ਦੇ ਮੈਂ ਨਾ ਬਾਈ ਬਿਲਕੁਲ ਨਹੀਂ, ਇਹ ਕੰਮ ਅਸੀਂ ਨਹੀਂ ਕਰਨਾ। ਅਸੀਂ ਤੁਹਾਡੀ ਮਕਾਲ ਆਪਦੇ ਗੱਲ ਕਿਉਂ ਲਈਏ? ਇਸ ਕਰਕੇ ਸ਼ੇਅਰ ਲਾਈਕ ਕਮੈਂਟ ਕਰਦੇ ਜੇ। B K T V channel ਬਾਰਾਂ ਸੌ ਅਠੱਤਰ YouTube ਤੇ, ਇੰਸਟਾਗ੍ਰਾਮ, ਫੇਸਬੁੱਕ ਤੇ ਸ਼ੇਅਰ ਲਾਈਕ ਫੋਲੋ ਇੰਨੇ ਕੁ ਤੋਂ ਮਿਹਰਬਾਨੀ। ਤੇ ਬਾਕੀ ਲਾਈਕ ਕਰਕੇ ਕਮੈਂਟ ਜ਼ਰੂਰ ਮੇਰੇ ਵੀ ਲਿਖਿਆ ਕਰੋ। ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀਡੀਓ ਚੰਗੀਆਂ ਨੇ, ਮਾੜੀਆਂ ਨੇ। ਬਾਕੀ ਇੱਕ ਮਿੰਟ ਜ਼ਰੂਰ ਦੱਸਿਆ ਜੇ ਵੀ ਮੇਰੀਆਂ ਵੀਡੀਓ ਕਿੱਥੋਂ ਕਿੱਥੋਂ ਤੱਕ ਜਾਂਦੀਆਂ ਨੇ, ਪੰਜਾਬੀ 'ਚ ਲਿਖਿਆ ਜੇ ਕਿੱਥੋਂ ਕਿੱਥੋਂ ਤੱਕ ਜਾਂਦੀਆਂ ਨੇ, ਕਿੱਥੋਂ ਕਿੱਥੋਂ ਤੱਕ ਨਹੀਂ ਜਾਂਦੀਆਂ। ਇਹ ਕੰਮ ਜ਼ਰੂਰ ਕਰਿਆ ਜੇ, ਠੀਕ ਹੈ ਜੀ। ਤੇ ਮਹਾਰਾਜ ਰਾਖਾ, ਪਰਮਾਤਮਾ ਮਹਾਰਾਜ ਭਲਾ ਕਰੇ ਪੰਜਾਬ ਦਾ, ਸੁੱਖ ਸ਼ਾਂਤੀ ਬਖਸ਼ੇ। ਪਾਣੀ ਆਏ ਨੇ, ਕਣਕਾਂ ਬੀਜਣ, ਖੇਤੀਆਂ ਬੀਜਣ, ਆਪੋ ਆਪਣੇ ਲੋਕ ਘਰਾਂ 'ਚ ਜਾਣ, ਮਹਾਰਾਜ ਉਹਨਾਂ ਨੂੰ ਘਰਾਂ ਆਪੋ ਆਪਣੇ 'ਚ ਲੈ ਕੇ ਜਾਏ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। B K T V channel ਬਾਰਾਂ ਸੌ ਅਠੱਤਰ YouTube, Instagram, Facebook, share, follow, like, comment ਕਰ ਦਿਆ।